ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਇਹਨਾਂ ਚਾਰ ਦਿਨਾਂ ਦੇ ਵਿੱਚ ਕੀ ਕੁਝ ਵਾਪਰਿਆ, ਉਹਨਾਂ ਨੇ ਕਿਹੜੇ-ਕਿਹੜੇ ਤਸੀਹੇ ਝੱਲੇ। ਉਂਝ ਤਾਂ ਅਸੀਂ ਫਿਲਮਾਂ ਵਿੱਚ ਉਹਨਾਂ ਦੇ ਇਤਿਹਾਸ ਬਾਰੇ ਜਾਣ ਹੀ ਚੁੱਕੇ ਹਾਂ, ਪਰ ਕਈ ਗੱਲਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਇਹਨਾਂ ਫਿਲਮਾਂ ਦੇ ਵਿੱਚ ਨਹੀਂ ਦਰਸਾਇਆ ਗਿਆ। ਜੋ ਕੁਝ ਉਹਨਾਂ ਦੇ ਨਾਲ ਬੀਤਿਆ, ਉਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਵੀ ਹੋ ਜਾਵੇ। ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ ਵਿੱਚ। ਸਰਸਾ ਨਦੀ ਦੇ ਕੰਢੇ ਤੇ ਜਦ ਪਰਿਵਾਰ ਵਿਛੋੜਾ ਹੋਇਆ, ਗੰਗੂ ਨੇ ਗਦਾਰੀ ਕਰ ਦਿੱਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਵਾ ਦਿੱਤਾ ਗਿਆ। ਚਾਰ ਸਾਹਿਬਜ਼ਾਦੇ ਫਿਲਮ ਦੇ ਸਦਕਾ ਅਸੀਂ ਮੋਟਾ-ਮੋਟਾ ਇਤਿਹਾਸ ਤਾਂ ਜਾਣਦੇ ਹੀ ਹਾਂ, ਪਰ ਸਰਸਾ ਨਦੀ ਦੇ ਕਿਨਾਰੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਾਲੇ ਚਾਰ ਦਿਨ ਤੇ ਚਾਰ ਰਾਤਾਂ ਜਦੋਂ ਇਹਨਾਂ ਮਾਸੂਮ ਜਿੰਦਾਂ ਦਾ ਲਹੂ ਚੂਸਣ ਲਈ ਕਾਇਨਾਤ ਦਾ ਪੱਤਾ ਪੱਤਾ ਗੱਦਾਰ ਹੋ ਚੁੱਕਾ ਸੀ, ਉਸ ਦਰਦਨਾਕ ਇਤਿਹਾਸ ਨੂੰ ਤਾਂ ਫਿਲਮਾਂ ਵਿੱਚ ਦਿਖਾਇਆ ਹੀ ਨਹੀਂ ਗਿਆ, ਨਾ ਹੀ ਸਾਡੀਆਂ ਧਾਰਮਿਕ ਸਟੇਜਾਂ ਉੱਤੇ ਚੰਗੀ ਤਰ੍ਹਾਂ ਦੱਸਿਆ ਜਾਂਦਾ ਹੈ। ਸੋ ਅੱਜ ਉਸ ਦਰਦਨਾਕ ਇਤਿਹਾਸ ਦੀ ਡੂੰਘਾਈ ਵਿੱਚ ਉਤਰ ਕੇ ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਜਦੋਂ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਤਾਂ ਮਾਤਾ ਗੁਜਰ ਕੌਰ ਜੀ ਦੋਵਾਂ ਸਾਹਿਬਜ਼ਾਦਿਆਂ ਦੇ ਸਮੇਤ ਪਹੁੰਚਦੇ ਹਨ ਚੌਂਤੇ ਪਿੰਡ ਵਿੱਚ, ਜਿੱਥੇ ਇੱਕ ਕੁੰਮੇ ਮਾਸ਼ਕੀ ਨਾਮ ਦਾ ਵਿਅਕਤੀ ਸੀ। ਕੁੰਮੇ ਮਾਸ਼ਕੀ ਦਾ ਪਹਿਲਾ ਤੇ ਪੂਰਾ ਨਾਮ ਕਰਮਦੀਨ ਸੀ, ਪਰ ਲੋਕ ਇਸ ਨੂੰ ਕਰਮੂ ਤੇ ਫਿਰ ਕੁੰਮਾ ਕਹਿੰਦੇ ਸਨ। ਕੁੰਮੇ ਦੇ ਗਵਾਂਢ ਵਿੱਚ ਇੱਕ ਲਕਸ਼ਮੀ ਨਾਮ ਦੀ ਬ੍ਰਾਹਮਣੀ ਸੀ, ਜਿਸ ਨੇ ਉਸ ਰਾਤ ਗੁਰੂ ਪਰਿਵਾਰ ਨੂੰ ਮਸਰਾਂ ਦੀ ਦਾਲ ਦੇ ਨਾਲ ਪ੍ਰਸ਼ਾਦਾ ਛਕਾਇਆ ਸੀ ਤੇ ਨਾਲ ਹੀ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ ਸਨ। ਪਿਛਲੇ ਕਈ ਮਹੀਨਿਆਂ ਦੇ ਘੇਰੇ ਦੌਰਾਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਰਸਦ ਹੀ ਖਤਮ ਹੋ ਚੁੱਕੀ ਸੀ। ਅੱਜ ਕਈ ਮਹੀਨਿਆਂ ਦੇ ਬਾਅਦ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰੱਜ ਕੇ ਭੋਜਨ ਛਕਿਆ ਸੀ। ਅਗਲੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕੁੰਮੇ ਦੇ ਘਰ ਗੰਗੂ ਆਣ ਪਹੁੰਚਦਾ ਹੈ ਤੇ ਮਾਤਾ ਜੀ ਦੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਕੇ ਆਉਂਦਾ ਹੈ। ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖਣ ਭਾਣੇ ਇਹ ਪੈਂਡਾ ਤੈਅ ਕਰਦਾ ਹੋਇਆ ਗੰਗੂ ਦੇ ਘਰ ਪਹੁੰਚਦਾ ਹੈ। ਬੀਬੀ ਲਕਸ਼ਮੀ ਨੇ ਕੱਲ੍ਹ ਰਾਤ ਦਾ ਪ੍ਰਸ਼ਾਦਾ ਛਕਾਇਆ ਹੋਇਆ ਸੀ, ਯਾਨੀ ਕਿ ਸਾਹਿਬਜ਼ਾਦਿਆਂ ਨੂੰ ਕੁਝ ਵੀ ਖਾਧੇ ਹੁਣ ਚੌਵੀ ਘੰਟੇ ਬੀਤ ਚੁੱਕੇ ਸਨ। ਉਸ ਰਾਤ ਗੰਗੂ ਮਾਤਾ ਜੀ ਦੇ ਸਾਹਿਬਜ਼ਾਦਿਆਂ ਵਾਸਤੇ ਖਾਣਾ ਤਿਆਰ ਕਰਕੇ ਲਿਆਇਆ, ਪਰ ਉਹ ਖਾਣਾ ਇੰਨਾ ਕੁ ਮਾੜਾ ਸੀ ਕਿ ਜਿਸ ਨੂੰ ਤਾਂ ਕੋਈ ਜਿਸ ਨੂੰ ਕੋਈ ਜਾਨਵਰ ਵੀ ਖਾਣਾ ਪਸੰਦ ਨਾ ਕਰੇ। ਉਸ ਖਾਣੇ ਨੂੰ ਦੇਖ ਕੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਕਿਹਾ ਕਿ ਵੋ ਐਸੇ ਹੀ ਰੋਟੀ ਕਰ ਲਿਆਏ ਹੋ, ਹਮਰੇ ਕਾਗ ਨਾ ਕੁੱਕਰ ਖਾਇਓ। ਯਾਨੀ ਕਿ ਗੰਗੂ ਨੇ ਇੰਨੇ ਮਾੜੇ ਪੱਧਰ ਦੀ ਰੋਟੀ ਸਾਡੇ ਲਈ ਲੈ ਕੇ ਆਇਆ ਹੈ ਜਿਸ ਨੂੰ ਕਾਂ ਤੇ ਕੁੱਤਿਆਂ ਨੇ ਵੀ ਨਹੀਂ ਸੀ ਖਾਣਾ, ਤੇ ਫਿਰ ਸਾਹਿਬਜ਼ਾਦਿਆਂ ਤੋਂ ਕਿਸ ਤਰ੍ਹਾਂ ਖਾਧੀ ਜਾਂਦੀ। ਆਖਿਰਕਾਰ ਮਾਤਾ ਗੁਜਰੀ ਜੀ ਨੇ ਆਪਣੀਆਂ ਕੋਲੋਂ ਕੁਝ ਮੋਹਰਾਂ ਦੇ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਵਾ ਕੇ ਖਾਣ ਨੂੰ ਦਿੱਤੇ। ਪਰ ਜਦੋਂ ਗੰਗੂ ਨੇ ਮਾਤਾ ਜੀ ਦੀ ਪੈਸਿਆਂ ਵਾਲੀ ਪੋਟਲੀ ਨੂੰ ਦੇਖ ਲਿਆ ਤਾਂ ਉਸ ਦੀ ਮਾੜੀ ਨੀਅਤ ਹੋ ਗਈ। ਰਾਤ ਨੂੰ ਜਦੋਂ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਪੋਟਲੀ ਚੁਰਾ ਲਈ ਤੇ ਚੁਰਾ ਕੇ ਕਿਤੇ ਬਾਹਰ ਲੈ ਜਾ ਕੇ ਕਿਸੇ ਜ਼ਮੀਨ ਵਿੱਚ ਗੱਡ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ ਤਾਂ ਮਾਤਾ ਜੀ ਨੇ ਆਪਣੀ ਪੋਟਲੀ ਨੂੰ ਭਾਲਿਆ, ਪਰ ਪੋਟਲੀ ਉਹਨਾਂ ਨੂੰ ਨਾ ਮਿਲੀ। ਮਾਤਾ ਗੁਜਰ ਕੌਰ ਜੀ ਸਭ ਕੁਝ ਸਮਝ ਗਏ। ਉਹਨਾਂ ਨੇ ਗੰਗੂ ਨੂੰ ਬੜੇ ਪਿਆਰ ਦੇ ਨਾਲ ਕਿਹਾ, ਪੁੱਤਰ, ਜੇਕਰ ਤੈਨੂੰ ਧਨ ਦੀ ਲੋੜ ਸੀ ਤਾਂ ਤੂੰ ਮੇਰੇ ਕੋਲੋਂ ਮੰਗ ਲੈਂਦਾ, ਇਸ ਤਰ੍ਹਾਂ ਚੋਰੀ ਕਰਨ ਦੀ ਤੈਨੂੰ ਕੀ ਲੋੜ ਪੈ ਗਈ ਸੀ? ਤਾਂ ਮਾਤਾ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਗੰਗੂ ਗੁੱਸੇ ਦੇ ਨਾਲ ਬੁਖਲਾ ਗਿਆ ਤੇ ਆਖਣ ਲੱਗਾ, ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੈ ਤੇ ਉੱਪਰੋਂ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ ਤੇ ਉੱਪਰੋਂ ਤੁਸੀਂ ਮੈਨੂੰ ਹੀ ਮਾੜਾ ਚੰਗਾ ਬੋਲ ਰਹੇ ਹੋ। ਗੰਗੂ ਨੇ ਉਸ ਸਮੇਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਮਰੇ ਵਿੱਚ ਬੰਦ ਹੀ ਕਰ ਦਿੱਤਾ ਤੇ ਆਪ ਮੋਰਿੰਡੇ ਦੇ ਸਰਕਾਰੀ ਅਹਿਲਕਾਰਾਂ ਦੇ ਕੋਲ ਖਬਰ ਲੈ ਕੇ ਪਹੁੰਚ ਗਿਆ। ਪਰ ਪਿੱਛੋਂ ਸਾਹਿਬਜ਼ਾਦੇ ਅੱਜ ਵੀ ਭੁੱਖਣ ਭਾਣੇ ਕਮਰੇ ਦੇ ਵਿੱਚ ਕੈਦ ਬੈਠੇ ਰਹੇ। ਜੇਕਰ ਵੇਖਿਆ ਜਾਵੇ ਤਾਂ ਭੁੱਖ ਵੀ ਆਪਣੇ ਆਪ ਵਿੱਚ ਇੱਕ ਬਹੁਤ ਹੀ ਵੱਡਾ ਤਸੀਹਾ ਹੁੰਦਾ ਹੈ। ਸਿਆਣੇ ਕਹਿੰਦੇ ਹਨ ਕਿ ਭੁੱਖ ਤਾਂ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ। ਮੌਤ ਤਾਂ ਇੱਕ ਵਾਰ ਬੰਦੇ ਨੂੰ ਮਾਰਦੀ ਹੈ, ਪਰ ਭੁੱਖ ਤੋਂ ਜੇਕਰ ਇੱਕ ਵਾਰੀ ਖਹਿੜਾ ਛੁਡਾ ਲਈਏ ਤਾਂ ਅਗਲੇ ਪਹਿਰ ਫਿਰ ਸਿਰ ਤੇ ਆਣ ਖਲੋਂਦੀ ਹੈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਮੋਰਿੰਡੇ ਦੇ ਹਾਕਮ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਲੈ ਕੇ ਗੰਗੂ ਦੇ ਨਾਲ ਆ ਗਏ। ਹੁਣ ਇੱਥੇ ਸਾਹਿਬਜ਼ਾਦਿਆਂ ਦੇ ਜ਼ੁਲਮ ਦੀ ਉਹ ਦਾਸਤਾਨ ਸ਼ੁਰੂ ਹੋਵੇਗੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਹੀ ਕੰਬ ਜਾਵੇਗੀ। ਸਰਸਾ ਦੇ ਕੰਢੇ ਗੁਰੂ ਪਰਿਵਾਰ ਤੋਂ ਵਿਛੜੇ ਇੱਕ ਸਿੰਘ ਡੂਨਾ ਸਿੰਘ ਹੰਡੂਰੀਆ ਨੇ ਬ੍ਰਿਜ ਭਾਸ਼ਾ ਵਿੱਚ ਇੱਕ ਕਿਤਾਬ ਲਿਖੀ ਸੀ ਜਿਸ ਦਾ ਨਾਮ ਸੀ ਕਥਾ ਗੁਰਸੂਤਨ ਜੀ ਕੀ, ਜਿਸ ਵਿੱਚ ਲਿਖਿਆ ਸੀ ਕਿ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਬੰਨ੍ਹ ਕੇ ਘੋੜੇ ਦੇ ਦੋਨੋਂ ਪਾਸੇ ਲਮਕਾ ਦਿੱਤਾ ਗਿਆ ਤੇ ਮਾਤਾ ਗੁਜਰ ਕੌਰ ਜੀ ਦੇ ਹੱਥ ਪਿੱਛੇ ਬੰਨ੍ਹ ਕੇ ਇੱਕ ਦੂਸਰੇ ਘੋੜੇ ਤੇ ਬਿਠਾ ਦਿੱਤਾ ਗਿਆ। ਇੱਕ ਕੱਪੜੇ ਦੇ ਨਕਾਬ ਵਿੱਚ ਲਾਲ ਮਿਰਚਾਂ ਧੂੜ ਕੇ ਉਸ ਨੂੰ ਮਾਤਾ ਜੀ ਦੇ ਮੂੰਹ ਉੱਪਰ ਬੰਨ੍ਹ ਦਿੱਤਾ ਗਿਆ। ਜਦੋਂ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਇੱਕ ਅੱਡ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਤਿੰਨ ਚਾਰ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਬੋਰਿਆਂ ਵਿੱਚ ਹੀ ਤੜਫਦੇ ਰਹੇ ਤੇ ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲ੍ਹੇ ਗਏ ਤਾਂ ਬਾਹਰ ਕੱਢਦੇ ਹੀ ਬੱਚਿਆਂ ਤੇ ਭਾਰੀ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੱਤਾ ਗਿਆ।
ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਇਹ ਦੋਨੋਂ ਛੋਟੇ ਪੱਧਰ ਦੇ ਸਰਕਾਰੀ ਅਫਸਰ ਸਨ। ਇਹ ਚਾਹੁੰਦੇ ਸਨ ਕਿ ਜਿੰਨਾ ਕੁ ਥੋੜਾ ਸਮਾਂ ਸਾਨੂੰ ਮਿਲਿਆ ਹੈ, ਇਸ ਥੋੜੇ ਸਮੇਂ ਵਿੱਚ ਹੀ ਸਾਹਿਬਜ਼ਾਦਿਆਂ ਤੋਂ ਇਸਲਾਮ ਕਬੂਲ ਕਰਵਾ ਕੇ ਵਜ਼ੀਰ ਖਾਨ ਦੇ ਸਾਹਮਣੇ ਪੇਸ਼ ਹੋਈਏ ਤੇ ਸੂਬਾ ਸਰਹੰਦ ਤੋਂ ਵੱਡੇ ਵੱਡੇ ਇਨਾਮ ਹਾਸਲ ਕਰ ਸਕੀਏ। ਡਾਕਟਰ ਗੰਡਾ ਸਿੰਘ ਜੀ ਆਪਣੀਆਂ ਲਿਖਤਾਂ ਵਿੱਚ ਲਿਖਦੇ ਹਨ ਕਿ ਲਾਲਚ ਦੇ ਅੰਨੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਸਰਦੀ ਵਿੱਚ ਮਾਸੂਮ ਸਾਹਿਬਜ਼ਾਦਿਆਂ ਨੂੰ ਨੰਗੇ ਪਿੰਡੇ ਤੂਤ ਦੀ ਛੜੀ ਦੇ ਨਾਲ ਕਟਵਾਇਆ ਸੀ। ਇਸ ਨਾਲ ਸਾਹਿਬਜ਼ਾਦਿਆਂ ਦੀ ਫੁੱਲ ਵਰਗੀ ਚਮੜੀ ਤੇ ਨਿਸ਼ਾਨ ਉੱਭਰ ਆਏ ਸਨ। ਬੇਅੰਤ ਦਰਦ ਵੀ ਸਹਿਣਾ ਪਿਆ ਹੋਊਗਾ, ਪਰ ਉਹ ਤਾਂ ਮਰਦ ਦਲੇਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਨ। ਤਸੀਹੇ ਸਹਿੰਦੇ ਹੋਏ ਵੀ ਉਹਨਾਂ ਨੇ ਦੁਸ਼ਮਣ ਦੀ ਈਨ ਨਹੀਂ ਮੰਨੀ। ਜਦੋਂ ਗੱਲ ਨਾ ਬਣੀ ਤਾਂ ਉਹਨਾਂ ਨੇ ਇੱਕ ਹੋਰ ਤਰੀਕਾ ਅਜ਼ਮਾ ਕੇ ਵੇਖਿਆ ਕਿ ਸਾਹਿਬਜ਼ਾਦਿਆਂ ਨੂੰ ਇੱਕ ਰੁੱਖ ਦੇ ਨਾਲ ਬੰਨ੍ਹ ਕੇ ਉਹਨਾਂ ਦੇ ਉੱਪਰ ਗਲੇਲ ਦੇ ਨਾਲ ਤੇ ਪੱਥਰ ਦੇ ਨਾਲ ਨਿਸ਼ਾਨੇ ਲਗਵਾਏ, ਜਿਸ ਨਾਲ ਸਾਹਿਬਜ਼ਾਦਿਆਂ ਦੇ ਕਈ ਥਾਵਾਂ ਤੇ ਖੂਨ ਦੀਆਂ ਧਾਰੀਆਂ ਵਗਣੀਆਂ ਸ਼ੁਰੂ ਹੋ ਗਈਆਂ। ਪਰ ਫਿਰ ਵੀ ਉਹ ਛੋਟੇ-ਛੋਟੇ ਸੂਰਮੇ ਆਪਣੀ ਗੱਲ ਤੇ ਕਾਇਮ ਰਹੇ। ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਖਬਰ ਅੱਗ ਵਾਂਗੂ ਫੈਲ ਚੁੱਕੀ ਸੀ। ਜਿਵੇਂ ਕਿ ਵਜ਼ੀਰ ਖਾਨ ਨੂੰ ਪਤਾ ਲੱਗਾ ਤਾਂ ਉਸਨੇ ਹੁਕਮ ਕੀਤਾ ਕਿ ਸਾਹਿਬਜ਼ਾਦਿਆਂ ਨੂੰ ਸਰਹਿੰਦ ਲਿਆਂਦਾ ਜਾਵੇ। ਜ਼ੁਲਮਾਂ ਦੀ ਅੱਤ ਕਰਦਿਆਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਤੱਕ ਤੋਰ ਕੇ ਲਿਜਾਇਆ ਗਿਆ। ਸਾਹਿਬਜ਼ਾਦਿਆਂ ਦੇ ਹੱਥਾਂ ਵਿੱਚ ਹੱਥ ਕੜੀਆਂ ਸਨ ਤੇ ਹੱਥਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਜਦੋਂ ਬੱਚੇ ਸਰਹੰਦ ਵਜ਼ੀਰ ਦੇ ਕੋਲ ਪਹੁੰਚੇ ਤਾਂ ਦੂਸਰੇ ਦੌਰ ਦੀ ਤਸ਼ੱਦਦ ਵੀ ਸ਼ੁਰੂ ਹੋ ਚੁੱਕੀ ਸੀ। ਜਦੋਂ ਤੱਕ ਸਾਹਿਬਜ਼ਾਦਿਆਂ ਨੂੰ ਸਿਪਾਹੀ ਮੋਰਿੰਡੇ ਤੋਂ ਲੈ ਕੇ ਸਰਹੰਦ ਪਹੁੰਚੇ, ਉਦੋਂ ਦਿਨ ਢਲ ਚੁੱਕਿਆ ਸੀ। ਤਾਂ ਰਾਤ ਵੇਲੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹ ਠੰਡਾ ਬੁਰਜ ਉਸ ਵੇਲੇ ਦੇ ਰਾਜਸੀ ਲੋਕਾਂ ਲਈ ਗਰਮੀ ਵੇਲੇ ਆਰਾਮ ਕਰਨ ਲਈ ਬਣਾਇਆ ਗਿਆ ਸੀ। ਬੁਰਜ ਦੇ ਥੱਲਿਓਂ ਦੀ ਪਾਣੀ ਵਗਦਾ ਸੀ ਤੇ ਜਦੋਂ ਪਾਣੀ ਨਾਲ ਹਵਾਵਾਂ ਟਕਰਾਉਂਦੀਆਂ ਸਨ ਤਾਂ ਇੰਨੀ ਠੰਡ ਹੁੰਦੀ ਸੀ ਕਿ ਗਰਮੀਆਂ ਵਿੱਚ ਵੀ ਕਾਂਬਾ ਛਿੜਨ ਲੱਗ ਜਾਂਦਾ ਸੀ। ਤੇ ਹੁਣ ਤਾਂ ਪੋਹ ਦਾ ਮਹੀਨਾ ਸੀ। ਅੱਤ ਦੀ ਠੰਡ ਨੂੰ ਵੀ ਇੱਕ ਵੱਡਾ ਤਸੀਹਾ ਮੰਨਿਆ ਜਾਂਦਾ ਹੈ, ਜੋ ਇਨਸਾਨ ਦੇ ਸਰੀਰ ਤੋਂ ਜ਼ਿਆਦਾ ਮਾਨਸਿਕ ਪੱਧਰ ਨੂੰ ਵੀ ਕਮਜ਼ੋਰ ਕਰ ਦਿੰਦਾ ਹੈ। ਪੋਹ ਦੇ ਮਹੀਨੇ ਦੀ ਠੰਡ ਬਿਨਾਂ ਕੱਪੜਿਆਂ ਤੋਂ ਬੈਠੇ ਮਾਸੂਮ ਬੱਚਿਆਂ ਨੂੰ ਮਾਤਾ ਜੀ ਕਦੀ ਸਾਹ ਤੇ ਕਦੀ ਆਪਣੇ ਸੀਨੇ ਨਾਲ ਲਗਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੇ। ਇਤਿਹਾਸਕਾਰਾਂ ਦੇ ਮੁਤਾਬਿਕ ਉਸ ਵੇਲੇ ਠੰਡ ਇੰਨੀ ਜ਼ਿਆਦਾ ਸੀ ਕਿ ਬੱਚਿਆਂ ਦੇ ਬੁੱਲ ਤੇ ਨੱਕ ਪੀਲੇ ਪੈਣੇ ਸ਼ੁਰੂ ਹੋ ਚੁੱਕੇ ਸਨ ਤੇ ਹੱਥ ਪੈਰ ਸੁੰਨ ਹੋਣ ਲੱਗ ਪਏ ਸਨ। ਉਹ ਰਾਤ ਬਹੁਤ ਹੀ ਔਖੀ ਸੀ। ਹਾਲੇ ਦਿਨ ਤਾਂ ਚੜ੍ਹਾ ਹੀ ਹੋਇਆ ਸੀ। ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਲਈ ਆ ਗਏ ਤੇ ਆਖਣ ਲੱਗੇ, ਇਹਨਾਂ ਦੀ ਅੱਜ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ੀ ਹੈ। ਕਚਹਿਰੀ ਵਿੱਚ ਵਜ਼ੀਰ ਖਾਨ ਆਪਣੇ ਤਖਤ ਤੇ ਬੈਠਾ ਹੋਇਆ ਸੀ। ਸੁੱਚਾ ਨਦਰ ਜੋ ਕਿ ਵਜ਼ੀਰ ਖਾਨ ਦਾ ਅਹਿਲਕਾਰ ਸੀ, ਸਿਰੇ ਦਾ ਉਹ ਲੂਤੀਖੋਰ ਸੀ, ਉਹ ਵੀ ਉੱਥੇ ਹੀ ਮੌਜੂਦ ਸੀ। ਇਹ ਕਚਹਿਰੀ ਤਿੰਨ ਦਿਨ ਤੱਕ ਇਸੇ ਤਰ੍ਹਾਂ ਹੀ ਚੱਲਦੀ ਰਹੀ। ਇਸ ਕਚਹਿਰੀ ਵਿੱਚ ਬੱਚਿਆਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਹਰ ਤਰ੍ਹਾਂ ਦੇ ਲਾਲਚ, ਹਰ ਤਰ੍ਹਾਂ ਦੇ ਝੂਠੇ ਤੇ ਸੱਚੇ ਵਾਅਦੇ ਕੀਤੇ ਗਏ, ਹਰ ਤਰ੍ਹਾਂ ਦੇ ਡਰਾਵੇ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਫਿਰ ਵੀ ਜ਼ਾਲਮ ਸਾਹਿਬਜ਼ਾਦਿਆਂ ਨੂੰ ਆਪਣੀ ਈਨ ਮਨਵਾਉਣ ਵਿੱਚ ਕਾਬਿਲ ਨਾ ਹੋ ਸਕੇ। ਇਹ ਕਚਹਿਰੀ ਦਾ ਤਿੰਨ ਦਿਨਾਂ ਦਾ ਇਤਿਹਾਸ, ਜਿਸ ਵਿੱਚ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਗਈਆਂ ਰਾਤਾਂ, ਕਿਸ ਤਰ੍ਹਾਂ ਚਾਲ ਦੇ ਮੁਤਾਬਿਕ ਸਾਹਿਬਜ਼ਾਦਿਆਂ ਨੂੰ ਛੋਟੀ ਖਿੜਕੀ ਥਾਣੀ ਲੰਘਾ ਕੇ ਉਹਨਾਂ ਦਾ ਸਿਰ ਝੁਕਾਉਣ ਦੀ ਕੋਸ਼ਿਸ਼ ਕੀਤੀ, ਕਿਸ ਤਰ੍ਹਾਂ ਕਈ ਦਿਨਾਂ ਤੋਂ ਭੁੱਖੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਗਰਮਾ ਗਰਮ ਦੁੱਧ ਪਿਆ ਕੇ ਮੋਤੀ ਰਾਮ ਮਹਿਰਾ ਜੀ ਨੇ ਬੇਅੰਤ ਸੇਵਾ ਖੱਟੀ। ਇਹ ਸਾਰਾ ਇਤਿਹਾਸ ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ, ਪਰ ਅੱਜ ਅਸੀਂ ਉਸ ਇਤਿਹਾਸ ਦੀ ਗੱਲ ਕਰ ਰਹੇ ਹਾਂ ਜਿਸ ਦਾ ਇਤਿਹਾਸ ਪੜ੍ਹਨ ਤੇ ਸੁਣਨ ਨੂੰ ਬਹੁਤ ਹੀ ਘੱਟ ਮਿਲਦਾ ਹੈ। ਤਿੰਨ ਦਿਨ ਦਾ ਭਾਰੀ ਤਸ਼ੱਦਦ ਢਾਉਣ ਤੋਂ ਬਾਅਦ ਵੀ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ ਤਾਂ ਵਜ਼ੀਰ ਖਾਨ ਦੇ ਹੁਕਮ ਤੇ ਕਾਜੀ ਨੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ ਗਈ। ਹੌਲੀ-ਹੌਲੀ ਕਰਦਿਆਂ ਰਾਜ ਮਿਸਤਰੀ ਇੱਕ ਇੱਟ ਤੇ ਦੂਸਰੀ ਇੱਟ ਚਿਣਦਾ ਗਿਆ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ। ਅੰਦਰ ਹੌਲੀ-ਹੌਲੀ ਕਰਦਿਆਂ ਸਾਹਿਬਜ਼ਾਦਿਆਂ ਦਾ ਦਮ ਘੁੱਟਦਾ ਗਿਆ ਤੇ ਆਖਰ ਜਦੋਂ ਉਹ ਬੇਹੋਸ਼ ਹੋਣੇ ਸ਼ੁਰੂ ਹੋਣ ਲੱਗੇ ਤਾਂ ਵੱਡੇ ਸਾਹਿਬਜ਼ਾਦੇ ਨੇ ਕਿਹਾ ਕਿ ਸਾਹਿਬਜ਼ਾਦਾ ਫਤਿਹ ਸਿੰਘ, ਤੂੰ ਤਾਂ ਮੇਰੇ ਤੋਂ ਬਾਅਦ ਵਿੱਚ ਆਇਆ ਹੈ, ਧਰਤੀ ਦੇ ਉੱਪਰ ਤੂੰ ਮੇਰੇ ਵਿੱਚ ਤੋਂ ਬਾਅਦ ਜਨਮਿਆ ਹੈ, ਪਰ ਤੂੰ ਵੇਖ ਲੈ ਕਿ ਤੂੰ ਦਾਦਾ ਜੀ ਦੇ ਕੋਲ ਮੇਰੇ ਤੋਂ ਪਹਿਲਾਂ ਪਹੁੰਚ ਰਿਹਾ ਹੈ, ਵੇਖ ਤੇਰੀ ਕਿਸਮਤ ਕਿੰਨੀ ਬੇਅੰਤ ਹੈ। ਤੇ ਫਿਰ ਬਾਬਾ ਫਤਿਹ ਸਿੰਘ ਜੀ ਨੇ ਕਿਹਾ ਕਿ ਵੇਖੋ, ਮੈਂ ਤੁਹਾਡੇ ਤੋਂ ਪਹਿਲਾਂ ਆਪਣੇ ਦਾਦਾ ਜੀ ਦੇ ਕੋਲ ਪਹੁੰਚ ਜਾਵਾਂਗਾ। ਇਸ ਤਰ੍ਹਾਂ ਕਰਦਿਆਂ ਸਾਹਿਬਜ਼ਾਦਿਆਂ ਦਾ ਦਮ ਘੁੱਟਦਾ ਗਿਆ ਤੇ ਆਖਰ ਜਦੋਂ ਉਹ ਬੇਹੋਸ਼ ਹੋ ਗਏ ਤਾਂ ਕੰਧ ਜ਼ਮੀਨ ਤੇ ਡਿੱਗ ਪਈ, ਪਰ ਉਦੋਂ ਤੱਕ ਉਹਨਾਂ ਦੀ ਜਾਨ ਨਹੀਂ ਸੀ ਨਿਕਲੀ। ਛੋਟੇ ਸਾਹਿਬਜ਼ਾਦੇ ਤਾਂ ਅਜੇ ਛੋਟੇ ਸਾਹਿਬਜ਼ਾਦੇ ਅਜੇ ਥੋੜ੍ਹੇ ਜਿਹੇ ਤੜਫ ਰਹੇ ਸਨ। ਜਦ ਉਹਨਾਂ ਨੇ ਵੇਖਿਆ ਕਿ ਇਹਨਾਂ ਦੀ ਮੌਤ ਨਹੀਂ ਹੋਈ ਤਾਂ ਉਹਨਾਂ ਨੇ ਉਹਨਾਂ ਨੂੰ ਛੁਰਿਆਂ ਦੇ ਨਾਲ ਕਟਵਾ ਦਿੱਤਾ। ਇੱਥੇ ਇੱਕ ਗੱਲ ਜਾਣਨ ਯੋਗ ਹੈ ਕਿ ਇਸਲਾਮ ਧਰਮ ਦਾ ਇਹ ਇੱਕ ਵੀ ਨਿਯਮ ਹੁੰਦਾ ਹੈ, ਜਿਹੜੇ ਬੱਚੇ ਦੇ ਹਾਲੇ ਦੁੱਧ ਦੇ ਦੰਦ ਨਹੀਂ ਟੁੱਟੇ ਹੁੰਦੇ, ਉਸ ਨੂੰ ਮੌਤ ਦੀ ਸਜ਼ਾ ਦਾ ਫਤਵਾ ਨਹੀਂ ਦਿੱਤਾ ਜਾਂਦਾ। ਕਾਜ਼ੀ ਨੇ ਤੇ ਵਜ਼ੀਰ ਖਾਨ ਦੇ ਕਹਿਣ ਦੇ ਮੁਤਾਬਿਕ ਮੌਤ ਦਾ ਫਤਵਾ ਜਾਰੀ ਕਰ ਦਿੱਤਾ, ਪਰ ਹੁਣ ਕੋਈ ਜਲਾਦ ਇਹ ਪਾਪ ਆਪਣੇ ਸਿਰ ਲੈਣ ਨੂੰ ਤਿਆਰ ਨਹੀਂ ਸੀ ਤੇ ਸਭ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ। ਆਖਿਰ ਉਸ ਦਿਨ ਕਚਹਿਰੀ ਵਿੱਚ ਸ਼ਾਸਨ ਬੇਗ ਤੇ ਭਾਸ਼ਣ ਬੇਗ ਦੇ ਨਾਮ ਦੇ ਦੋ ਭਰਾ ਸਨ, ਜਿਨ੍ਹਾਂ ਦੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ। ਉਹ ਉਸ ਦਿਨ ਪੇਸ਼ੀ ਤੇ ਹਾਜ਼ਰ ਹੋਣ ਆਏ ਸਨ। ਇਹ ਦੋਨੋਂ ਹੀ ਇਹ ਦੋਨੋਂ ਹੀ ਸੈਯਦ ਜਲਾਲੁਦੀਨ ਜਲਾਦ ਦੇ ਭਤੀਜੇ ਸਨ, ਜਿਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਸੀ। ਸ਼ਾਸਨ ਬੇਗ ਤੇ ਭਾਸ਼ਣ ਬੇਗ ਨੇ ਕਤਲ ਦਾ ਮੁਕੱਦਮਾ ਰੱਦ ਕਰਨ ਦੀ ਸ਼ਰਤ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ।
ਉਹਦੇ ਅਨੁਸਾਰ ਦੋਨਾਂ ਬੱਚਿਆਂ ਦੀਆਂ ਲੱਤਾਂ ਤੇ ਗੋਡੇ ਰੱਖ ਕੇ ਛਾਤੀ ਤੇ ਖੰਜਰ ਫੇਰ ਕੇ ਬੇਰਹਿਮੀ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਕੁਝ ਹੀ ਪਲਾਂ ਵਿੱਚ ਸ਼ਹੀਦ ਹੋ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹੇ। ਹੌਲੀ-ਹੌਲੀ ਹੱਥ ਪੈਰ ਹਿੱਲਣੋਂ ਬੰਦ ਹੋ ਗਏ ਤੇ ਬਾਬਾ ਫਤਿਹ ਸਿੰਘ ਜੀ ਵੀ ਸ਼ਹੀਦ ਹੋ ਗਏ। ਸੋ ਸਾਧ ਸੰਗਤ ਜੀ ਇਹ ਸੀ ਸੋ ਸਾਧ ਸੰਗਤ ਜੀ ਇਹ ਸਨ ਛੋਟੇ ਸਾਹਿਬਜ਼ਾਦਿਆਂ ਦੀ ਅਸਲ ਰਾਤਾਂ ਜੋ ਉਹਨਾਂ ਨੇ ਆਪਣੇ ਤਨ ਦੇ ਉੱਤੇ ਹੰਢਾਇਆ। ਪਰ ਉਹਨਾਂ ਨੇ ਕਾਹਦੇ ਲਈ ਹੰਢਾਇਆ? ਤਾਂ ਕਿ ਸਾਡਾ ਜੀਵਨ ਸੁਖਾਲਾ ਹੋ ਸਕੇ, ਅਸੀਂ ਆਪਣੇ ਪਰਮਾਤਮਾ ਨੂੰ ਜਾਣ ਸਕੀਏ, ਸਾਡੇ ਪਰਮਾਤਮਾ ਦੀ ਅਸੀਂ ਸ਼ਕਤੀ ਨੂੰ ਜਾਣ ਸਕੀਏ ਕਿ ਉਹਨਾਂ ਦੇ ਵਿੱਚ ਕਿੰਨੀ ਤਾਕਤ ਹੈ, ਕਿ ਉਹ ਸਾਡੇ ਕਾਰਨ ਕਿਵੇਂ ਆਪਣੇ ਬੱਚਿਆਂ ਨੂੰ ਵੀ ਸ਼ਹੀਦ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।